Pathankot state bank of India the main branch ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪਠਾਨਕੋਟ ਸਟੇਟ ਬੈਂਕ ਆਫ ਇੰਡੀਆ ਦੇ ਟਾਂਗੂ ਰੋਡ ਮੇਨ ਬ੍ਰਾਂਚ ਵਿਖੇ ਉਸ ਸਮੇਂ ਅਫਰਾ ਤਫਰੀ ਮਚ ਗਈ, ਜਦ ਇੱਕ ਪ੍ਰਾਈਵੇਟ ਬੈਂਕ ਦੇ ਮੁਲਾਜ਼ਮ ਸਟੇਟ ਬੈਂਕ ਦੀ ਮੇਨ ਬ੍ਰਾਂਚ ਵਿਖੇ ਕੈਸ਼ ਲੈਣ ਆਏ ਸੀ, ਜਿਨ੍ਹਾਂ ਦੇ ਨਾਲ ਇੱਕ ਗਨਮੈਨ ਸੀ, ਜਿਹੜਾ ਕਿ ਆਪਣੀ 12 ਬੋਰ ਦੀ ਗਨ ਲੈ ਕੇ ਆਇਆ ਸੀ। ਮੁਲਾਜ਼ਮਾਂ ਵੱਲੋਂ ਬੈਂਕ ਵਿੱਚੋਂ ਕੈਸ਼ ਲੈਣ ਸਮੇਂ ਜਿਸ ਗਨਮੈਨ ਦੇ ਹੱਥ ਵਿੱਚ 12 ਬੋਰ ਦੀ ਗਨ ਸੀ, ਅਚਾਨਕ ਉਸ ਦੇ ਵਿੱਚੋਂ ਫਾਇਰ ਹੋ ਗਿਆ, ਜਿਸ ਦੇ ਚਲਦਿਆਂ ਬੈਂਕ ਵਿੱਚ ਅਫਰਾ ਤਫਰੀ ਮਚ ਗਈ। ਉੱਥੇ ਹੀ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਜਦ ਬੈਂਕ ਮੈਨੇਜਰ ਮਾਨਵ ਮਹਾਜਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਬੈਂਕ ਵਿੱਚ ਇੱਕ IDBI bank ਦੇ ਮੁਲਾਜ਼ਮ ਆਪਣੇ ਗਾਰਡ ਦੇ ਨਾਲ ਕੈਸ਼ ਲੈਣ ਲਈ ਆਏ ਸੀ, ਤਾਂ ਅਚਾਨਕ ਗਾਰਡ ਦੇ ਕੋਲੋਂ ਗਨ ਵਿੱਚੋਂ ਗੋਲੀ ਚੱਲ ਗਈ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਆਪਣੇ ਉੱਚ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਕਰ ਦਿੱਤੀ ਗਈ ਹੈ। ਇਸ ਮੌਕੇ DSP Sumer Singh ਮਾਨ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ state bank of India Tangu road ਵਿਖੇ IDBI bank ਦੇ ਮੁਲਾਜ਼ਮ ਕੈਸ਼ ਲੈਣ ਲਈ ਆਏ ਸੀ, ਜਿਨ੍ਹਾਂ ਦੇ ਗਨਮੈਨ ਕੋਲੋਂ ਅਚਾਨਕ ਗੋਲੀ ਚੱਲ ਗਈ, ਜਿਸ ਦੀ 12 ਬੋਰ ਦੀ ਗਨ ਵਿੱਚੋਂ ਗੋਲੀ ਚੱਲੀ ਸੀ, ਉਹ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ ਅਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਸਰ, ਅੱਜ ਸਵੇਰੇ ਸਾਡੀ ਬ੍ਰਾਂਚ IDBI bank ਤੋਂ ਸਟਾਫ ਆਇਆ ਹੋਇਆ ਸੀਗਾ ਕੈਸ਼ ਰਿਲੇਟਡ ਇਸ਼ੂਜ਼ ਲਈ, ਤੇ ਉਹਨਾਂ ਨਾਲ ਉਹਨਾਂ ਦਾ ਗਾਰਡ ਆਇਆ ਹੋਇਆ ਸੀਗਾ ਗਨ ਲੈ ਕੇ, ਉਹਨਾਂ ਦੀ ਬੈਂਕ ਦੀ ਗਨ ਨਾਲ। ਗਲਤੀ ਨਾਲ ਗਨ ਉਹਦੇ ਕੋਲੋਂ ਹੱਥੋਂ ਡਿੱਗੀ ਸੀਗੀ ਤੇ ਗਨ ਫਾਇਰ ਹੋ ਗਿਆ ਸੀਗਾ। ਬਟ ਕਿਸੇ ਵੀ ਤਰੀਕੇ ਦਾ ਰੱਬ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਕੁਝ ਨਹੀਂ ਹੋਇਆ ਐਂਡ ਸਭ ਕੁਝ ਸੇਫ ਰਿਹਾ ਐਂਡ ਕੋਈ ਨੁਕਸਾਨ ਨਹੀਂ ਹੋਇਆ। ਸਰ, ਉਹਨਾਂ ਦੇ ਗਾਰਡ ਨੂੰ ਜਦੋਂ ਆਪਾਂ ਕਾਉਂਸਲ ਕੀਤਾ ਜਾਂ ਉਹਨਾਂ ਦੇ ਬ੍ਰਾਂਚ ਮੈਨੇਜਰ ਨੂੰ ਆਪਾਂ ਗੱਲਬਾਤ ਕੀਤੀ ਹੈ, ਤੇ ਉਹਨਾਂ ਨੇ ਤੇ ਇਹੀ ਕਿਹਾ ਕਿ ਉਹ ਲੌਕਡ ਕੰਡੀਸ਼ਨ 'ਚ ਸੀਗਾ, ਬਟ ਗਲਤੀ ਨਾਲ ਫਾਇਰ ਹੋ ਗਿਆ ਉਹਨਾਂ ਕੋਲੋਂ।
ਪੁਲਿਸ ਕੰਪਲੇਂਟ ਕੀਤੀ ਹੈ ਜੀ?
ਰਿਕੁਐਸਟ ਆਪਾਂ ਦੇ ਰਹੇ ਹਾਂ ਪੁਲਿਸ ਨੂੰ ਰਿਗਾਰਡਿੰਗ ਇਸ ਇਨਸੀਡੈਂਟ ਦੇ ਰਿਗਾਰਡਿੰਗ।
ਜੀ, ਆਪਾਂ SBI ਦੀ ਮੇਨ ਬ੍ਰਾਂਚ ਪਠਾਨਕੋਟ ਵਿਖੇ ਖੜੇ ਹਾਂ, ਜਿੱਥੇ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਗੋਲੀ ਚੱਲੀ ਸੀ। ਮੌਕੇ ਤੇ SHO division number 2 ਪਹੁੰਚ ਗਏ ਸੀ, ਨਾਲ ਹੀ ਮੈਂ ਵੀ ਆ ਗਿਆ। ਤੇ ਜਿਹੜਾ ਆਪਾਂ ਇਨੀਸ਼ੀਅਲ ਚੈੱਕ ਕੀਤਾ, ਇਹਨੂੰ ਇਹ ਸਾਹਮਣੇ ਆਇਆ ਕਿ ਇੱਕ ਦੂਸਰੇ ਬੈਂਕ ਦਾ ਜਿਹੜਾ ਗਨਮੈਨ ਸੀ, ਉਹ ਕੋਈ ਕੈਸ਼ ਲੈ ਕੇ ਇੱਥੇ ਆਏ ਸੀ ਤੇ ਉਹ ਨਾਲ ਆਇਆ ਸੀ। ਤੇ ਉਹ ਜਦੋਂ ਅੰਦਰ ਆਇਆ, ਉਹਦੇ ਕੋਲ ਜਿਹੜੀ ਅਣਗਹਿਲੀ ਦੇ ਤੌਰ ਤੇ ਜਿਹੜੀ ਉਹਦੀ ਗਨ ਹੈ, ਉਹ ਥੱਲੇ ਡਿੱਗੀ 12 ਬੋਰ ਦੀ, ਜਿਹਦੇ ਬਾਅਦ ਜਿਹੜੀ ਉਹ ਲੋਡਡ ਸੀ ਗਨ ਤੇ ਉਹਦੇ ਨਾਲ ਇੱਕ ਰਾਊਂਡ ਫਾਇਰ ਹੋ ਗਿਆ। ਤੇ ਉਹ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਬਟ ਇੱਕ ਰਾਊਂਡ ਜਿਹੜਾ ਉਹ ਫਾਇਰ ਹੋ ਗਿਆ, ਜਿਸ ਕਰਕੇ ਥੋੜਾ ਪੈਨਿਕ ਵੀ ਕ੍ਰੀਏਟ ਹੋ ਗਿਆ ਸੀ। ਬਾਕੀ ਇਹਦੇ ਵਿੱਚ ਹੋਰ ਫਿਲਹਾਲ ਕੋਈ ਗੱਲ ਨਹੀਂ ਆਈ। ਜਿਹੜੀ ਮੁੱਢਲੀ ਗੱਲ ਸਾਹਮਣੇ ਆਈ ਹੈ ਕਿ ਵੀ ਉਹਦੇ ਕੋਲੋਂ ਰਾਈਫਲ ਥੱਲੇ ਡਿੱਗੀ, ਜਿਹਦੇ ਬਾਅਦ ਉਹ ਆਟੋ ਫਾਇਰ ਹੋ ਗਿਆ ਤੇ ਮਤਲਬ ਉਹ ਰਾਊਂਡ ਜਿਹੜਾ ਫਾਇਰ ਹੋ ਗਿਆ। ਜੀ, ਐਜ਼ ਪਰ ਇੰਸਟਰਕਸ਼ਨਸ ਬੈਂਕ ਦੇ ਅੰਦਰ ਜਿਹੜਾ ਕੋਈ ਵੀ ਬੰਦਾ ਆਪਣੀ ਕੋਈ ਵੀ ਗਨ ਨਹੀਂ ਲੈ ਕੇ ਜਾ ਸਕਦਾ। ਸਿਰਫ ਜਿਹੜਾ ਜਿਸ ਬੈਂਕ ਦਾ ਗਨਮੈਨ ਹੈ, ਉਸ ਬੈਂਕ ਦਾ ਜਿਹੜਾ ਗਨਮੈਨ ਹੈ, ਉਹ ਬਾਹਰ ਗੇਟ ਤੇ ਰਹਿੰਦਾ। ਅੰਦਰ ਕਿਸੇ ਨੂੰ ਵੀ ਕੋਈ ਵੀ ਫਾਇਰ ਆਰਮ ਲੈ ਕੇ ਜਾਣ ਦੀ ਇਜਾਜ਼ਤ ਨਹੀਂ। ਬਾਕੀ ਸਾਰੀ ਗੱਲਾਂ ਨੂੰ ਆਪਾਂ ਜਾਂਚ ਰਹੇ ਹਾਂ, ਇਹਦੇ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ।